ਚਿਰ ਤੱਕ ਮਨੁੱਖ ਗੁਰੂ ਧਾਰਨ ਨਹੀਂ ਕਰਦਾ, ਓਨਾ ਚਿਰ ਤੱਕ ਮਨੁੱਖ ਨੂੰ ਨਿਗੁਰਾ ਆਖਿਆ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਕਿ ਨਿਗੁਰੇ ਕਾ ਹੈ ਨਾਉ ਬੁਰਾ। ਕਹਿਣ ਲੱਗੇ ਕਿ ਜਿਹੜੇ ਬੰਦੇ ਨੇ ਗੁਰੂ ਧਾਰਨ ਨਹੀਂ ਕੀਤਾ, ਕਦੇ ਗੁਰੂ ਦੀ ਸ਼ਰਨ ਵਿੱਚ ਨਹੀਂ ਗਿਆ, ਉਹ ਬੰਦਾ ਨਿਗੁਰਾ ਹੈ। ਜਿਵੇਂ ਸਿੱਖਾਂ ਦੇ ਗੁਰੂ, ਹਾਜ਼ਰ ਨਾਜ਼ਰ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹ ਸਾਡੀ ਆਤਮਾ ਦੇ ਗੁਰੂ ਨੇ। ਕਦੇ ਆਪਾਂ ਇਸ ਗੱਲ ਤੇ ਵਿਚਾਰ ਕੀਤੀ ਹੈ? ਥੋੜਾ ਜਿਹਾ ਇਸ ਚੀਜ਼ ਤੇ ਤੁਸੀਂ ਧਿਆਨ ਦਿਓ ਵੀ ਸਾਡੀ ਆਤਮਾ ਤੇ ਸਾਡਾ ਸਰੀਰ ਦੋ ਨੇ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਨਾ, ਆਪਾਂ ਕਹਿੰਦੇ ਆ ਵੀ ਸਰੀਰ ਛੱਡ ਗਿਆ। ਇੱਕ ਬੰਦੇ ਦਾ ਸਰੀਰ ਇੱਥੇ ਪਿਆ ਹੈ, ਨਾਲੇ ਆਪਾਂ ਕਹਿੰਦੇ ਆ ਵੀ ਸਰੀਰ ਛੱਡ ਗਿਆ। ਸਰੀਰ ਛੱਡ ਕੇ ਜਾਣ ਵਾਲਾ ਕੌਣ ਹੈ? ਇਹਦੇ ਵਿੱਚ ਕੁਝ ਨਾ ਕੁਝ ਤਾਂ ਹੈ ਨਾ, ਤਾਂ ਹੀ ਉਹ ਸਰੀਰ ਛੱਡ ਕੇ ਜਾਂਦੀ ਹੈ ਆਤਮਾ। ਥੋੜਾ ਬਰੀਕੀ ਦੇ ਨਾਲ ਇਸ ਬਚਨ ਨੂੰ ਸੁਣਨਾ, ਇਸ ਨੁਕਤੇ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਆਪਾਂ ਕਹਿੰਦੇ ਆ ਵੀ ਫਲਾਨਾ ਬੰਦਾ ਸਰੀਰ ਛੱਡ ਗਿਆ। ਸਰੀਰ ਨੂੰ ਤਿਆਗਣ ਵਾਸਤੇ ਦੋ ਹੋਣੇ ਚਾਹੀਦੇ ਨੇ। ਇਹਦਾ ਮਤਲਬ ਸਰੀਰ ਸਾਡਾ ਵੱਖਰਾ ਹੈ ਤੇ ਇਸ ਸਰੀਰ ਦੇ ਵਿੱਚ ਜੋਤ ਵੱਖਰੀ ਹੈ, ਇਹਦੇ ਵਿੱਚ ਆਤਮਾ ਵੱਖਰੀ ਹੈ। ਤੇ ਇਸ ਕਰਕੇ ਸਾਡੇ ਗੁਰੂ ਵੀ ਦੋ ਹੋਣਗੇ। ਸਰੀਰ ਦਾ ਗੁਰੂ ਵੱਖਰਾ ਹੋਏਗਾ ਤੇ ਆਤਮਾ ਦਾ ਗੁਰੂ ਵੱਖਰਾ ਹੋਏਗਾ। ਸਾਡੀ ਆਤਮਾ ਦੇ ਗੁਰੂ ਨੇ ਧੰਨ ਗੁਰੂ ਗ੍ਰੰਥ ਸਾਹਿਬ। ਸਾਡੀ ਆਤਮਾ ਦਾ ਗੁਰੂ ਹੈ ਸ਼ਬਦ ਗੁਰੂ। ਜਿਵੇਂ ਕਦੇ ਵੀ ਸ਼ਬਦ ਮਰਦਾ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੈ ਨਾ ਜਿਹੜੀ, ਉਹ ਸਤਯੁਗ ਤੋਂ ਲੈ ਕੇ ਲਿਖੀ ਗਈ ਹੈ। ਇਹ ਇਕੱਲੇ ਕਲਯੁਗ ਦੀ ਬਾਣੀ ਨਹੀਂ, ਕਿਉਂਕਿ ਪਾਤਸ਼ਾਹ ਨੇ ਬਾਣੀ ਵਿੱਚ ਲਿਖਿਆ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਭਾਵ ਸਤਯੁਗ ਦੇ ਭਗਤਾਂ ਦੀ ਗੱਲ ਕੀਤੀ ਗਈ ਹੈ, ਨਾਮ ਜਪਣ ਵਾਲਿਆਂ ਦੀ ਗੱਲ ਕੀਤੀ ਗਈ ਹੈ, ਇਸ ਕਰਕੇ ਇਹ ਬਾਣੀ ਸਤਯੁਗ ਦੀ ਵੀ ਹੈ। ਬੜੇ ਸਾਲ ਹੋ ਗਏ ਨੇ ਬਾਣੀ ਨੂੰ। ਮੇਰੇ ਕਹਿਣ ਤੋਂ ਭਾਵ ਕਿ ਇਹ ਬਾਣੀ, ਇਹ ਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਆਤਮਾ ਦੇ ਗੁਰੂ ਨੇ।